ਹੁਣ ਆਪਾਂ ਬਕਾਏ ਦੀ ਗੱਲ ਕੀਤੀ ਹੈ ਕਿ ਇੱਕ ਵਿਭਾਗ ਦਾ ਬਕਾਇਆ ਪੰਜਾਬ ਸਰਕਾਰ ਕੰਨੀ ਹੈ, ਪਰ ਜਨਾਬ ਸਾਡਾ ਬਕਾਇਆ ਤਾਂ ਕੇਂਦਰ ਕੰਨੀ ਬਹੁਤ ਖੜਾ ਹੈ। ਹੁਣ ਮੈਂ ਪੰਜਾਬ ਸੂਬੇ ਦੇ ਹਵਾਲੇ ਨਾਲ ਗੱਲ ਕਰ ਰਿਹਾ। ਲੰਘੇ ਦਿਨੀ ਵਿੱਤ ਵਿਭਾਗ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਜਾਣੂ ਕਰਾਇਆ ਕਿ ਸਾਹਿਬ, ਜਿਹੇ ਜਿਹਾ ਆਪਣਾ ਹੁਣ ਹਿਸਾਬ ਕਿਤਾਬ ਬਹੀ ਖਾਤਾ ਕੇਂਦਰ ਨਾਲ ਚੱਲ ਰਿਹਾ, ਜਿਹ 'ਚ ਆਮਦਨ ਵਾਲਾ ਹੈ ਹੀ ਨਹੀਂ ਕੁਛ। ਇੱਕ ਤਾਂ ਕਹਿੰਦੇ ਵਿੱਤ ਵਿਭਾਗ ਨੇ ਇਹ ਵੀ ਦੱਸਿਆ ਕਿ ਜਨਾਬ ਆਪਣੇ ਮਾਲੀਏ ਤੋਂ ਜਿੱਥੋਂ ਆਮਦਨਾਂ ਦੇ ਸਰੋਤ ਨੇ ਉੱਥੋਂ ਵੀ ਹੁਣ ਝੋਲਾ ਖਾਲੀ ਜਿਹਾ ਹੈ, ਤੇ ਕੇਂਦਰ ਤੋਂ ਜਿਹੜੀ ਆ ਰਹੇ ਨੇ ਉਹਨਾਂ 'ਚ ਲਗਾਤਾਰ ਕਟੌਤੀ ਆ। ਪਹਿਲਾਂ ਫੰਡਾਂ 'ਚ ਕਟੌਤੀ ਸ਼ੁਰੂ ਹੋਈ, ਹੁਣ ਕਰਜ਼ੇ 'ਚ ਵੀ ਕਟੌਤੀ ਸ਼ੁਰੂ ਹੋ ਗਈ। ਵੈਸੇ ਤਾਂ ਇਹ ਆਪਣੇ ਆਪ 'ਚ ਇੱਕ ਦਰਦ ਭਰੀ ਕਹਾਣੀ ਹੈ ਕਿ ਪੰਜਾਬ ਦੇ ਸਿਰ ਤੇ ਲਗਾਤਾਰ ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾ ਰਹੀ ਆ। ਸਰਕਾਰਾਂ ਬਦਲੀਆਂ, ਪਾਰਟੀਆਂ ਬਦਲੀਆਂ, ਚਿਹਰੇ ਬਦਲੇ, ਪਰ ਪੰਜਾਬ ਦੀ ਕਰਜ਼ੇ ਵਾਲੀ ਹਾਲਾਤ ਨਹੀਂ ਬਦਲੀ। ਇਹ ਵਿੱਤੀ ਵਰ੍ਹਾ ਮੁੱਕਦਿਆਂ ਮੁੱਕਦਿਆਂ ਤੱਕ 4 ਲੱਖ ਕਰੋੜ ਨੂੰ ਜਾ ਢੁਕਣਾ ਹੈ ਸਾਡਾ ਕਰਜ਼ਾ। ਸੋ ਇਸ ਲਈ ਕਹਿੰਦੇ ਕਿ ਸਭ ਤੋਂ ਵੱਡੀ ਮਰਜ਼ ਤਾਂ ਇਹ ਹੈ ਕਿ 4 ਲੱਖ ਕਰੋੜ ਤੱਕ ਇਹ ਕਰਜ਼ਾ ਪਹੁੰਚ ਜਾਣਾ ਸਾਡਾ ਇਸ ਵਿੱਤੀ ਵਰ੍ਹੇ ਦੇ ਹਵਾਲੇ ਨਾਲ। ਤੇ ਪਰ ਉਧਰ ਕੇਂਦਰ ਨੇ ਪਹਿਲਾਂ ਸਾਡੇ ਵੱਖੋ ਵੱਖ ਵਿਭਾਗਾਂ ਦੇ ਸੰਬੰਧ ਦੇ ਵਿੱਚ ਫੰਡਾਂ ਤੇ ਰੋਕ ਲਾਉਣੀ ਸ਼ੁਰੂ ਕੀਤੀ, ਤੇ ਹੁਣ ਕੇਂਦਰ ਨੇ ਕਹਿੰਦੇ ਕਰਜ਼ੇ ਦੀ ਹੱਦ ਤੇ ਵੀ ਕਟੌਤੀ ਕਰਤੀ। ਤੇ ਉਹ ਤੋਂ ਬਾਅਦ ਵਿੱਤ ਵਿਭਾਗ ਕਹਿੰਦਾ ਕਿ ਜਨਾਬ ਆਹ ਹੈ ਸਾਰਾ ਹਿਸਾਬ ਕਿਤਾਬ, ਆਹ ਸਾਡੇ ਫੰਡਾਂ 'ਚ ਕਟੌਤੀ ਆ, ਮੈਂ ਗਿਣਾ ਦਿੰਦਾ ਸਾਰੇ। ਤੇ ਫਿਰ ਕਹਿੰਦੇ ਕਿ ਆਹ ਸਾਡੇ ਜੀ ਕਰਜ਼ੇ ਦੀ ਹੱਦ 'ਚ ਵੀ ਕਟੌਤੀ ਹੈ। ਤੇ ਇਸ ਲਈ ਕਹਿੰਦੇ ਜੇ ਇਹੀ ਸਿਸਟਮ ਚੱਲਿਆ ਜਨਾਬ, ਫਿਰ ਸਤੰਬਰ ਅਕਤੂਬਰ ਤੋਂ ਬਾਅਦ ਪੰਜਾਬ ਸਰਕਾਰ ਨੂੰ ਆਪਣੀਆਂ ਸਬਸਿਡੀਆਂ 'ਚ ਕਟੌਤੀ ਕਰਨੀ ਪੈਣੀ ਹੈ। ਫਿਰ ਆ ਚਾਹੇ ਮੁਫਤ ਬੱਸ ਸਫ਼ਰ ਵਾਲੀ ਆਪਾਂ ਗੱਲ ਕਰਕੇ ਹਟੇ ਹਾਂ ਤੇ ਚਾਹੇ ਮੁਫਤ ਬਿਜਲੀ ਵਾਲੀ ਗੱਲ। ਵੈਸੇ ਕਹਿੰਦੇ ਵਿੱਤ ਵਿਭਾਗ ਤੋਂ ਹਿਸਾਬ ਕਿਤਾਬ ਸਮਝ ਕੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਹੀਲੇ ਵਸੀਲੇ ਲੱਭ ਲਓ, ਜੇ ਕਟੌਤੀ ਵੀ ਕਰਨੀ ਹੈ ਕਿਹਨਾਂ 'ਚ ਕਰਨੀ ਹੈ, ਪਰ ਬਿਜਲੀ ਵਾਲੇ ਪਾਸੇ ਨਾ ਦੇਖਿਓ। ਕਹਿੰਦੇ ਮੁੱਖ ਮੰਤਰੀ Bhagwant Mann ਹਰੇ ਬਿਜਲੀ ਕਟੌਤੀ ਵਾਲੇ ਮਾਮਲੇ ਦੇ ਵਿੱਚ ਮੁਫਤ ਬਿਜਲੀ ਵਾਲੀ ਯੋਜਨਾ ਦੇ ਉੱਤੇ ਉਂਗਲ ਨਹੀਂ ਧਰਨ ਦੇਣਾ ਚਾਹੁੰਦੇ। ਉਹਨਾਂ ਨੂੰ ਲੱਗਦਾ ਕਿ ਇਹ ਸਾਡਾ ਸਭ ਤੋਂ ਰਾਜਨੀਤਿਕ ਤਕੜਾ ਹਥਿਆਰ ਆ, ਪਰ ਅਸਲ ਦੇ ਵਿੱਚ ਇਹ ਵੋਟ ਬੈਂਕ ਦੀ ਰਾਜਨੀਤੀ ਨੇ ਹੀ ਤਾਂ ਸਾਰਾ ਸਿਸਟਮ ਦਾ ਭੱਠਾ ਬਿਠਾਇਆ ਸਾਡੇ। ਹੁਣ ਕੇਂਦਰ ਕੀ ਕਰ ਰਿਹਾ? ਪੰਜਾਬ ਦੇ ਨਾਲ ਕੇਂਦਰ ਦੀਆਂ ਸਰਕਾਰਾਂ ਦਾ ਲਗਾਤਾਰ ਵਿਤਕਰਾ ਰਿਹਾ। ਪੁਰਾਣੇ ਕਰਜ਼ੇ ਦੇ ਹਵਾਲੇ ਨਾਲ ਵੀ ਤਾਂ ਗੁਜਰਾਲ ਸਾਹਿਬ ਤੇ ਮਨਮੋਹਨ ਸਿੰਘ ਹੋਰਾਂ ਦੇ ਸਦਕਾ ਕੁਝ ਮਾਫ ਹੋਏ, ਪਰ ਉਹ ਤੋਂ ਬਾਅਦ ਫਿਰ ਸਰਕਾਰਾਂ ਦੀਆਂ ਆਪਣੀਆਂ ਯੋਜਨਾਵਾਂ, ਵੋਟ ਬੈਂਕ ਦੀਆਂ ਰਾਜਨੀਤੀਆਂ, ਆਟਾ ਦਾਲ ਸਕੀਮ ਵੀ ਵਿੱਚ ਆ, ਉਹਦੇ ਵਿੱਚ ਹੈ ਨਾ, ਆਹ ਸਾਈਕਲ ਵੰਡ ਲਏ, ਆਹ ਕਰ ਲਏ, ਸੰਗਤ ਦਰਸ਼ਨ ਕਰ ਲਏ, ਫਿਰ ਬਾਦਲ ਆ ਗਏ, ਕੈਪਟਨ ਆ ਗਏ, ਹੁਣ ਮੁੱਖ ਮੰਤਰੀ ਹੋਰੀ ਆ ਗਏ, Bhagwant Mann ਹੋਰੀ, ਉਹਦੇ ਵਿੱਚ ਚੰਨੀ ਹੋਰੀ ਵੀ ਆ ਗਏ। ਸੋ ਇਹ ਸਾਰੇ ਵਰਤਾਰੇ ਦੇ ਵਿੱਚ ਵੋਟ ਬੈਂਕ ਦੀ ਰਾਜਨੀਤੀ ਲਈ ਜਦੋਂ ਇਹੋ ਜਿਹੀਆਂ ਯੋਜਨਾਵਾਂ ਆਉਂਦੀਆਂ ਰਹੀਆਂ ਤੇ ਉਹਦੇ ਹੀਲੇ ਨਾਲ ਅੱਜ ਹਾਲਤ ਇਹ ਆ ਕਿ ਅਸੀਂ ਕਰਜ਼ਦਾਰ ਹੋ ਗਏ ਤੇ ਕੇਂਦਰ ਵੱਲੋਂ ਜਿਹੜੇ ਸਾਡੇ ਬਣਦੇ ਫੰਡ ਨੇ ਉਹ 'ਚ ਰੋਕ ਲੱਗ ਰਹੀ ਹੈ।
273 ਕਰੋੜ ਸਰਵ ਸਿੱਖਿਆ ਅਭਿਆਨ ਦੇ ਤਹਿਤ ਵਾਲਾ ਫੰਡ ਕੱਟ ਲਿਆ ਜੀ ਸਾਡਾ ਕੇਂਦਰ। ਹਰ ਵਰੇ 241 ਸਕੂਲਾਂ ਦਾ ਪੱਧਰ ਸੁਧਾਰਨ ਦੇ ਲਈ ਕਹਿੰਦੇ 273 ਕਰੋੜ ਮਿਲਦੇ ਨੇ ਸਾਨੂੰ, ਪਰ ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਗੌਰ ਹੀ ਨਹੀਂ ਕਰ ਪਾਈ ਜਾਂ ਅਧਿਕਾਰੀਆਂ ਦਾ ਕੋਈ ਨਜ਼ਰਸਾਨੀ ਸੀ, ਕਹਿੰਦੇ MOU ਮੁੜ ਕੇ ਨਵਿਆਇਆ ਹੀ ਨਹੀਂ, ਸਾਈਨ ਹੀ ਨਹੀਂ ਕੀਤਾ ਤੇ ਨਤੀਜਾ ਫਿਰ ਸਰਵ ਸਿੱਖਿਆ ਅਭਿਆਨ ਤਹਿਤ ਕਹਿੰਦੇ ਕੇਂਦਰ ਦੀ ਯੋਜਨਾ ਵਾਲੇ 273 ਕਰੋੜ ਕੇਂਦਰ ਨੇ ਰੋਕ ਲਏ, ਘੱਟ ਹੋ ਗਏ, ਨਹੀਂ ਮਿਲੇ। ਨੈਸ਼ਨਲ ਹੈਲਥ ਮਿਸ਼ਨ ਪਿਛਲੇ ਵਰੇ ਦੇ 650 ਕਰੋੜ ਖੜੇ ਨੇ, ਉਹ ਤੋਂ ਪਹਿਲਾਂ ਵਾਲਾ 450 ਬਕਾਇਆ ਪੁਰਾਣਾ ਖੜਾ, 1100 ਕਰੋੜ ਖੜਾ ਸਾਡਾ ਨੈਸ਼ਨਲ ਹੈਲਥ ਮਿਸ਼ਨ ਵਾਲਾ। ਉਹ ਵੈਸੇ ਵੀ ਸਿਹਤ ਵਾਲੇ ਮਾਮਲੇ ਦੇ ਵਿੱਚ ਪੇਚਾ ਫਸਿਆ ਹੋਇਆ ਕਿ ਮੁੱਖ ਮੰਤਰੀ Bhagwant Mann ਨੇ ਆਪਣੀਆਂ ਫੋਟੋਆਂ ਲਾ ਲਈਆਂ ਜੀ, ਹੈਂ ਇਹ ਕੇਂਦਰ ਵਾਲੀਆਂ ਯੋਜਨਾਵਾਂ ਜੀ, ਆਯੁਸ਼ਮਾਨ ਕੇਂਦਰ ਵਾਲੀ ਯੋਜਨਾ ਨੂੰ ਆਪਣੇ ਖਾਤੇ 'ਚ ਪਾਈ ਜਾਂਦੇ ਨੇ ਜੀ, ਉਹ ਸਾਰਾ ਬੜੀ ਖਿੱਚੋਤਾਣ ਹੈ। ਉਸ ਖਿੱਚੋਤਾਣ ਦਾ ਫਿਰ ਅਸਰ ਹੁਣ ਪੰਜਾਬ ਦੇ ਉੱਤੇ ਪੈ ਰਿਹਾ। ਕੇਂਦਰ ਨੇ 1100 ਕਰੋੜ ਰੁਪਈਆ ਕੇਂਦਰ ਕੰਨੀ ਖੜਾ ਸਾਡਾ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਵਾਲਾ, 650 ਕਰੋੜ ਪਿਛਲੇ ਸਾਲ ਵਾਲਾ ਤੇ 450 ਕਰੋੜ ਟੋਟਲ ਪੁਰਾਣਾ ਬਕਾਇਆ, ਤੋਂ 1100 ਕਰੋੜ ਇਹ ਖੜਾ। ਪੇਂਡੂ ਵਿਕਾਸ ਫੰਡ 7000 ਕਰੋੜ 5 ਸੀਜ਼ਨਾਂ ਦਾ। ਆਪਾਂ ਲਗਾਤਾਰ ਗੱਲ ਕਰਦੇ ਰਹੇ ਕਿ ਪੇਂਡੂ ਵਿਕਾਸ ਫੰਡ ਰੋਕਣ ਦਾ ਮਤਲਬ ਮੰਡੀਆਂ ਦੇ ਭੋਗ ਪਾਉਣ ਦੀ ਕਵਾਇਦ ਹੈ, ਤੇ ਹੁਣ ਆਹ ਸ਼ੈਲਰ ਵਾਲਾ ਮੁੱਦਾ ਬਣ ਗਿਆ ਨਵਾਂ। ਸੋ ਉਸ ਸ਼ੈਲਰਾਂ ਵਾਲੀ ਸਥਿਤੀ ਤੋਂ ਵੀ ਇਹ ਸੰਕੇਤ ਮਿਲ ਰਿਹਾ ਕਿ ਕੇਂਦਰ ਹੁਣ ਕੀ ਉਸ ਪੜਾਅ ਵੱਲ ਅਗਲੇ ਕਦਮ 'ਚ ਆ ਗਿਆ, ਅਗਲੇ ਪੜਾਅ ਤੇ ਆ ਗਿਆ। ਹੁਣ ਉਹਨੇ ਅਗਲੀ ਡਿੰਗ ਪੱਟ ਲਈ ਹੈ ਕਿ ਭਾਈ ਪੰਜਾਬ 'ਚੋਂ ਮੰਡੀਆਂ ਦਾ ਭੋਗ ਪਾਓ। ਸੋ ਇਹ ਪਹਿਲੂ ਤੇ ਗੌਰ ਮੰਗਦਾ। ਪਰ ਪੇਂਡੂ ਵਿਕਾਸ ਫੰਡ ਸਾਡਾ 7000 ਕਰੋੜ ਦੇ ਕਰੀਬ, 6767 ਕਰੋੜ ਕੇਂਦਰ ਰੋਕ ਕੇ ਬੈਠਾ। ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਲਈ ਜਿਹੜੀ ਵਿੱਤੀ ਸਹਾਇਤਾ ਸਾਨੂੰ ਮਿਲਦੀ ਹੈ, ਕਰੀਬ 1100 ਕਰੋੜ ਉਹ ਰੋਕੀ ਹੋਈ, ਉਹ 'ਚ ਕਟੌਤੀ ਹੈ। ਪੁਰਾਣੀ ਪੈਨਸ਼ਨ ਯੋਜਨਾ ਪੰਜਾਬ ਨੇ ਜਦੋਂ ਲਾਗੂ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦਾ ਹਵਾਲਾ ਦੇ ਕੇ ਕਰਜ਼ੇ ਦੀ ਹੱਦ 'ਚ 3000 ਕਰੋੜ ਦੀ ਕਟੌਤੀ ਕਰਤੀ। ਪੰਜਾਬ ਔਸਤਨ ਹਰ ਮਹੀਨੇ ਹੁਣ 4000 ਕਰੋੜ ਦਾ ਕਰਜ਼ਾ ਲੈ ਰਿਹਾ, ਤੇ ਜੇ ਇਹੋ ਜਿਹੇ ਹਵਾਲੇ ਨਾਲ ਕਿ ਕਰਜ਼ੇ ਦੀ ਕਟੌਤੀ 3000 ਕਰੋੜ ਦੀ ਹੋ ਗਈ ਤਾਂ ਫਿਰ ਇਹਦਾ ਅਸਰ ਸਾਰੇ ਸਿਸਟਮ ਤੇ ਪੈ ਜਾਣਾ। ਹੁਣ ਇੱਕ ਪਾਸੇ ਪੰਜਾਬ ਦਾ ਸਭ ਤੋਂ ਵੱਡਾ ਮਰਜ਼ ਇਹ ਹੈ ਕਿ ਸਾਡਾ ਕਰਜ਼ਾ ਵੱਧਦਾ ਜਾ ਰਿਹਾ ਤੇ ਸਾਡਾ ਵਿਆਜ ਵੀ ਵੱਧਦਾ ਜਾ ਰਿਹਾ। ਨਵਾਂ ਕਰਜ਼ਾ ਚੁੱਕੀ ਜਾਂਦੇ ਹਾਂ, ਪੁਰਾਣੇ ਦਾ ਜੇ ਵਿਆਜ ਵੀ ਪੂਰਾ ਨਹੀਂ ਉਤਰ ਰਿਹਾ, ਤੇ ਉਸ ਸਥਿਤੀ ਦੇ ਵਿੱਚ ਪੰਜਾਬ ਦੇ ਸਿਰ ਤੇ ਕਰਜ਼ੇ ਦਾ ਬੋਝ ਵੱਧਦਾ ਜਾਣਾ। ਤੇ ਹੁਣ ਵਿੱਤ ਵਿਭਾਗ ਨੇ ਇਹ ਵੀ ਦੱਸਤਾ ਮੁੱਖ ਮੰਤਰੀ ਸਾਹਿਬ ਨੂੰ ਕਿ ਜਨਾਬ ਕੱਲਾ GST ਤੇ ਐਕਸਾਈਜ਼ ਦੋ ਮਾਮਲਿਆਂ 'ਚ ਮਾੜਾ ਜਿਹਾ ਮਾਲੀਆ ਸਾਡਾ ਵਧਿਆ ਪਹਿਲਾਂ ਨਾਲੋਂ। ਜੇ ਆਮਦਨ ਦੇ ਸਰੋਤ ਆਪਣੇ ਹਵਾਲੇ ਨਾਲ ਦੇਖੀਏ ਤਾਂ ਦੋ ਮਾਮਲਿਆਂ 'ਚ ਵਧੇ ਨੇ, ਐਕਸਾਈਜ਼ 'ਚ ਜਾਂ ਫਿਰ GST 'ਚ। ਪਰ GST ਵਾਲਾ ਪੈਸਾ ਵੀ ਕੇਂਦਰ ਸਾਨੂੰ ਸਮੇਂ ਸਿਰ ਅਦਾ ਨਹੀਂ ਕਰ ਰਿਹਾ, ਔਰ ਐਕਸਾਈਜ਼ 'ਚ ਜਿੰਨੇ ਦਾਅਵੇ ਕੀਤੇ ਸੀ ਓਨਾ ਨਹੀਂ ਵਧਿਆ। ਬਾਕੀ ਸਾਰੇ ਮਾਮਲੇ ਘਾਟੇ 'ਚ ਨੇ। ਗੱਲਾਂ ਸੀ ਮਾਈਨਿੰਗ ਦੀਆਂ, ਰੇਤ ਡਿਪੂ ਖੋਲ੍ਹਤੇ, ਆਹ ਖੋਲ੍ਹਤੇ, ਸਾਰਾ ਹਵਾ ਗੱਲਾਂ।
ਸੋ ਇਹ ਪਰ ਵਿੱਤ ਵਿਭਾਗ ਕਹਿੰਦਾ ਕਿ ਜਨਾਬ, ਜਿਹੜੇ ਦੋਵਾਂ 'ਚ ਵਧਿਆ, ਇਹ ਦੋਵਾਂ ਦੇ ਵਧਣ ਨਾਲ ਵੀ ਜਿਹੜੀ ਕਟੌਤੀ ਹੋ ਰਹੀ ਹੈ ਉਹਦੀ ਪੂਰਤੀ ਨਹੀਂ ਹੁੰਦੀ, ਉਹ ਪਾੜਾ ਨਹੀਂ ਪੂਰ ਹੋਣਾ, ਚਾਹੇ ਉਹ ਫੰਡਾਂ ਦੀ ਰੋਕ ਵਾਲੀ ਕਟੌਤੀ ਹੈ ਤੇ ਚਾਹੇ ਉਹ ਕਰਜ਼ੇ ਵਾਲੀ ਹੱਦ ਵਾਲੀ ਕਟੌਤੀ ਹੈ। ਸੋ ਇਸ ਲਈ ਸਤੰਬਰ ਮਹੀਨੇ ਤੋਂ ਬਾਅਦ ਜੇਕਰ ਇਸੇ ਤਰ੍ਹਾਂ ਹਾਲਾਤ ਚੱਲੇ ਤਾਂ ਕਹਿੰਦੇ ਜੀ ਫਿਰ ਸਤੰਬਰ ਤੋਂ ਬਾਅਦ ਕਟੌਤੀ ਸਬਸਿਡੀਆਂ 'ਚ ਕਰਨੀ ਪੈ ਸਕਦੀ ਹੈ ਪੰਜਾਬ ਸਰਕਾਰ ਨੂੰ, ਜਾਂ ਨਵੇਂ ਹੀਲੇ ਲੱਭਣੇ ਪੈਣੇ। ਵੈਸੇ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਮੰਤਰੀਆਂ ਨੂੰ ਹਦਾਇਤ ਕੀਤੀ ਹੈ ਕਿ ਕਰੋ ਰਾਬਤਾ ਆਪਣੇ ਆਪਣੇ ਵਿਭਾਗ ਦੇ ਕੇਂਦਰੀ ਮੰਤਰੀਆਂ ਨਾਲ, ਨਵੇਂ ਬਣੇ ਨੇ, ਦੇ ਕੇ ਆਓ ਗੁਲਦਸਤੇ, ਮੈਂ ਵੀ ਜਾਊਂਗਾ, ਮਿਲਦੇ ਹਾਂ, ਕੋਸ਼ਿਸ਼ਾਂ ਕਰਦੇ ਹਾਂ ਕਿ ਆ ਪੇਂਡੂ ਵਿਕਾਸ ਫੰਡ, ਨੈਸ਼ਨਲ ਹੈਲਥ ਵਾਲਾ ਹੈ ਨਾ, ਜਾਂ ਫਿਰ ਆ ਸਰਵ ਸਿੱਖਿਆ ਅਭਿਆਨ ਵਾਲਾ, ਇਹਨਾਂ 'ਚ ਸਾਡੇ ਪੈਸੇ ਜਿਹੜੇ ਖੜ੍ਹੇ ਨੇ ਉਹ ਮਿਲ ਜਾਣ। ਤੇ ਪਰ ਹੁਣ ਨਵੇਂ ਹੀਲੇ ਵਸੀਲੇ ਵੀ ਲੱਭਣੇ ਪੈਣੇ ਆ ਭਾਈ। ਤੁਸੀਂ ਤਾਂ ਗੱਲਾਂ ਕਰਦੇ ਸੀ ਖਜ਼ਾਨਾ ਭਰ ਜਾਣਾ ਰੇਤੇ ਨਾਲ, ਸ਼ਰਾਬ ਨਾਲ, ਜੇ ਉਹ ਵੀ ਗੱਲ ਨਹੀਂ ਬਣੀ। ਹੁਣ ਹੀਲੇ ਵਸੀਲੇ ਸ਼ਾਇਦ ਲੱਭਣੇ ਵੀ ਸ਼ੁਰੂ ਕਰ ਲਏ।